ਤੁਸੀਂ ਜੁੜੇ ਹੋ Grievance Stories ਦੇ ਨਾਲ ਤੇ ਮੈਂ ਕੁਸ਼ਾਗਰ ਗੋਗੀਆ। ਪਹਿਲਾਂ ਤਾਂ ਇੱਕ ਵਾਰ ਇਹ ਵੀਡੀਓ ਸਕਰੀਨ ਤੇ ਜ਼ਰੂਰ ਦੇਖ ਲਵੋ, ਉਸ ਤੋਂ ਬਾਅਦ ਕੀ ਹੈ ਪੂਰਾ ਮਾਮਲਾ, ਉਸ ਦੇ ਬਾਰੇ ਵਿਸ਼ੇਸ਼ ਤੌਰ ਤੇ ਟਿੱਪਣੀ ਕਰਾਂਗੇ। ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਜ਼ਾਹਿਰ ਹੁੰਦਾ ਤੁਹਾਨੂੰ ਕਿ ਇਹ ਖੰਭਾ ਜਿਹੜਾ ਹੈਗਾ ਮੌਤ ਦਾ ਸੁਦਾਗਰ ਬਣ ਕੇ ਖੜਾ ਹੈ। ਇਸ ਦੇ ਥੱਲੇ ਜੇਕਰ ਕੋਈ ਲੰਘ ਰਿਹਾ ਹੋਏ, ਜੇਕਰ ਕੋਈ ਥੱਲੇ ਆ ਜਾਏ ਤਾਂ ਉਸ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਹਾਲਾਂਕਿ ਪਿਛਲੇ ਦਿਨੀ ਪਟਿਆਲਾ ਦੇ ਵਿੱਚ ਇੱਕ ਜਰਨਲਿਸਟ ਦੀ ਵੀ ਮੌਤ ਹੋਈ ਸੀਗੀ। ਹਾਲਾਂਕਿ ਇਸ ਚੀਜ਼ ਦੀ ਪੁਸ਼ਟੀ ਨਹੀਂ ਹੋਈ ਕਿ ਉਹ ਕਿਹੜੇ ਡਿਪਾਰਟਮੈਂਟ ਦਾ ਖੰਭਾ ਸੀਗਾ, ਪਰ ਉਸ ਦੇ ਉੱਤੇ ਲਾਈਟਾਂ ਲੱਗੀਆਂ ਹੋਈਆਂ ਸੀ। ਹਨੇਰੀ ਕਰਕੇ ਕਵਰੇਜ ਕਰਦੇ ਹੋਏ ਪੱਤਰਕਾਰ ਦੀ ਮੌਤ ਹੋਈ ਸੀਗੀ, ਜਿਸ ਤੋਂ ਬਾਅਦ ਕਾਫੀ ਹੰਗਾਮਾ ਵੀ ਹੋਇਆ ਸੀਗਾ ਪਟਿਆਲਾ ਦੇ ਵਿੱਚ। ਪਰ ਹੁਣ ਇੱਕ ਅਜਿਹਾ ਮਾਮਲਾ ਹੋਰ ਦੇਖਣ ਨੂੰ ਮਿਲਿਆ। ਹਾਲਾਂਕਿ ਹੁਣ ਤੱਕ 4:30 ਵਜੇ ਦਾ ਜਿਹੜਾ ਅਪਡੇਟ ਸੀਗਾ, ਉੱਥੇ ਮੌਜੂਦਾ PSPCL ਦੀ ਟੀਮ ਆਪਣਾ ਕੰਮ ਕਰਦਾ ਦਿਖਾਈ ਦੇ ਰਹੀ ਹੈ। ਪਰ ਗੱਲ ਇਹ ਦੇਖਣ ਵਾਲੀ ਹੈ, ਤਕਰੀਬਨ 6 ਤੋਂ 7 ਘੰਟੇ ਉੱਥੇ ਇਹੀ ਹਾਲ ਚੱਲਦਾ ਰਿਹਾ। ਇਸੇ ਤਰ੍ਹਾਂ ਇਹ ਖੰਭਾ ਮੌਤ ਦਾ ਸੌਦਾਗਰ ਬਣ ਕੇ ਖੜਾ ਰਿਹਾ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਜਦੋਂ ਤੱਕ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋ ਜਾਂਦਾ ਤੇ ਉਹ ਉੱਥੇ ਬੈਠ ਕੇ ਧਰਨਾ ਨਹੀਂ ਲਗਾ ਦਿੰਦਾ ਮੁਆਵਜ਼ੇ ਵਾਸਤੇ, ਉਦੋਂ ਤੱਕ ਸ਼ਾਇਦ ਕੋਈ ਵੀ ਡਿਪਾਰਟਮੈਂਟ ਦੇ ਜਿਹੜੇ ਕੰਨ ਹੈਗੇ ਜਾਂ ਦਿਮਾਗ ਹੈਗੇ, ਉਹ ਦਰੁਸਤ ਨਹੀਂ ਹੁੰਦੇ। ਇਹੀ ਐਗਜ਼ਾਮਪਲ ਸਿੱਧ ਕਰਦਾ ਹੈ, ਕਿਉਂਕਿ ਪਟਿਆਲਾ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਤਫੱਜਲਪੁਰੇ ਦੇ ਵਿੱਚ ਇੱਕ ਛੋਟੀ ਕੁੜੀ ਦੀ, ਜਿਸ ਦੀ ਉਮਰ ਤਕਰੀਬਨ 2 ਤੋਂ 4 ਸਾਲ ਸੀਗੀ, ਉਸ ਦੀ ਇਸੇ ਤਰ੍ਹਾਂ ਮੌਤ ਹੋਈ ਸੀਗੀ। ਉਹ ਇੱਕ ਅਵੈਧ ਕਲੋਨੀ ਕਹਿ ਲਈਏ ਜਾਂ ਅਵੈਧ ਝੁੱਗੀਆਂ ਜਿਹੜੀ ਵਸਾਈਆਂ ਸੀਗੀਆਂ, ਉੱਥੇ ਰਹਿੰਦੀ ਸੀ ਤੇ ਉਹਦੇ ਉੱਤੋਂ ਹਾਈ ਵੋਲਟੇਜ ਤਾਰਾਂ ਜਾਂਦੀਆਂ ਸੀ। ਹਾਈ ਵੋਲਟੇਜ ਤਾਰਾਂ ਕਿਸੇ ਸ਼ਾਰਟ ਸਰਕਿਟ ਕਾਰਨ ਥੱਲੇ ਗਿਰੀ ਤੇ ਉਸ ਦੇ ਵਿੱਚ ਦੋ ਬੱਚੀਆਂ ਘਾਇਲ ਹੋਈ, ਜਿਸ ਚੋਂ ਇੱਕ ਬੱਚੀ ਦੀ ਮੌਤ ਹੋ ਚੁੱਕੀ ਹੈ ਅਤੇ ਉਸ ਤੋਂ ਬਾਅਦ PSPCL ਦੇ ਡਿਪਾਰਟਮੈਂਟ ਵੱਲੋਂ ਉਸ ਨੂੰ 6000 ਦਾ ਮੁਆਵਜ਼ਾ ਦਿੱਤੇ ਜਾਣ ਦੀ ਗੱਲਬਾਤ ਜਿਹੜੀ ਕਾਫੀ ਉੱਠੀ ਸੀ। ਇਸ ਚੀਜ਼ ਦੀ ਪੁਸ਼ਟੀ ਇੱਕ ਵੱਡੇ ਚੈਨਲ ਦੇ ਇੰਟਰਵਿਊ ਰਾਹੀਂ ਪਤਾ ਲੱਗੀ ਸੀ। ਪਰ ਸੋਚਣ ਵਾਲੀ ਗੱਲ ਇਹ ਹੈ, ਇੱਕ ਹੋਰ ਆਂਦੀ ਹੈ ਕਿ ਜਦੋਂ PSPCL ਨੂੰ ਇਸ ਚੀਜ਼ ਬਾਰੇ ਪਤਾ ਹੈ ਕਿ ਉਸ ਝੁੱਗੀਆਂ ਜਿਹੜੀ ਉਹ ਅਵੈਧ ਨੇ, ਤਾਂ ਉੱਥੇ ਕਿਉਂ ਨਹੀਂ ਉਹ ਮਿਊਨਿਸਪਲ ਕਾਰਪੋਰੇਸ਼ਨ ਨੂੰ ਲਿਖ ਕੇ ਦਿੰਦੀ ਕਿ ਇਹ ਇਲੀਗਲ ਬੈਠੇ ਨੇ ਤੇ ਇਸ ਦੇ ਉੱਤੋਂ ਜਿਹੜੀ ਹਾਈ ਵੋਲਟੇਜ ਤਾਰਾਂ ਜਾਂਦੀਆਂ ਨੇ ਤੇ ਇਸ ਦੇ ਵਿੱਚ ਕਿਸੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਹੈ? ਜੇਕਰ ਗੱਲ ਕਰੀਏ ਉੱਥੇ ਇਸ ਵੇਲੇ ਤੁਸੀਂ ਜੇ ਜਾਕਰ ਹੁਣ ਵੀ ਦੇਖੋ ਤਾਂ ਉੱਥੇ PSPCL ਦੇ ਡਿਪਾਰਟਮੈਂਟ ਨੇ ਇਹਨਾਂ ਨੂੰ ਰੈਜ਼ੀਡੈਂਸ਼ੀਅਲ ਮੀਟਰ ਵੀ ਦਿੱਤੇ ਹੋਏ ਨੇ ਝੁੱਗੀਆਂ ਦੇ ਵਿੱਚ, ਤਾਂ ਜੋ ਉਹ ਬਿਜਲੀ ਦੀ ਵਰਤੋਂ ਕਰ ਸਕਣ। ਜੇ ਕਈਆਂ ਨੂੰ ਬਿਜਲੀ ਦੇ ਮੀਟਰ ਨਹੀਂ ਮਿਲਦੇ ਤਾਂ ਉਹਨਾਂ ਨੇ ਸ਼ਰੇਆਮ ਕੁੰਡੀ ਪਾਈ ਹੋਈ ਹੈ ਤੇ ਥੈਫਟ ਕਰਦੇ ਆ ਬਿਜਲੀ ਦੀ। ਉਸ ਤੋਂ ਬਾਅਦ ਗੱਲ ਕਰੀਏ, ਕੱਲਾ ਡਿਪਾਰਟਮੈਂਟ ਹੀ ਨਹੀਂ ਰਿਸਪੌਂਸਿਬਲ ਇਸ ਚੀਜ਼ ਬਾਰੇ, ਇਸ ਚੀਜ਼ ਬਾਰੇ ਪੋਲਿਟਿਕਸ ਵੀ ਰਿਸਪੌਂਸਿਬਲ ਹੈ, ਕਿਉਂਕਿ ਉਹਨਾਂ ਦੇ ਆਧਾਰ ਕਾਰਡ ਵੀ ਉੱਥੇ ਦੇ ਬਣੇ ਹੋਏ ਨੇ, ਜਦ ਕਿ ਉਹ ਸ਼ਰੇਆਮ ਰਹਿਣਾ ਇਲੀਗਲ ਹੈ। ਇਹ ਜਦੋਂ ਆਧਾਰ ਕਾਰਡ ਬਣ ਜਾਂਦੇ ਨੇ, ਇਸ ਤੋਂ ਬਾਅਦ ਵੋਟ ਬੈਂਕ ਸ਼ੁਰੂ ਹੋ ਜਾਂਦਾ ਹੈ, ਜਿਸ ਤੋਂ ਬਾਅਦ ਰਾਂਝਾ ਰਾਜੀ ਇਹਨਾਂ ਦਾ ਹੋ ਜਾਂਦਾ, ਵੋਟਾਂ ਲੈ ਲੈਂਦੇ ਨੇ। ਉਸ ਤੋਂ ਬਾਅਦ ਕੋਈ ਜੀਏ ਮਰੇ ਖਪੇ, ਉਸ ਤੋਂ ਬਾਅਦ ਇਹ ਤਾਂ ਚੱਲਦਾ ਹੀ ਰਹਿਣਾ ਹੈ। ਵਨ ਆਫ the major ਕਾਰਨ ਇਹੀ ਹੈ ਕਿ ਪੰਜਾਬ ਦਾ ਯੂਥ ਜਿਹੜਾ ਬਾਹਰ ਨੂੰ ਭੱਜਦਾ, ਕਿਉਂਕਿ ਇੱਥੇ ਧਰਨਿਆਂ ਦਾ ਕੋਈ ਵੀ ਅੰਤ ਨਾ ਹੀ ਹੈ ਤੇ ਨਾ ਹੀ ਲੱਗਦਾ ਹੋਏਗਾ, ਜੋ ਇਸ ਵੇਲੇ ਤਾਦਾਦ ਚੱਲ ਰਹੀ ਹੈ। PSPCL department ਨੂੰ ਜਦੋਂ ਇਸ ਚੀਜ਼ ਬਾਰੇ ਪਤਾ ਲੱਗਿਆ, ਸ਼ਾਇਦ ਉਹਨਾਂ ਨੂੰ ਮੈਨੂੰ ਲੱਗਦਾ ਕਿ ਤਕਰੀਬਨ 9 ਤੋਂ 10 ਵਜੇ ਦੇ ਵਿੱਚ ਵਿੱਚ ਇਸ ਬਾਰੇ ਪਤਾ ਲੱਗਿਆ ਸੀਗਾ। ਉਸ ਤੋਂ ਬਾਅਦ ਵੀ ਉਹਨਾਂ ਵੱਲੋਂ ਨਾ ਕੋਈ ਚੇਤਾਵਨੀ ਦਾ ਬੋਰਡ ਲਗਾਇਆ ਗਿਆ ਸੀਗਾ ਉੱਥੇ ਮੌਜੂਦਾ ਸਾਈਟ ਉੱਤੇ, ਕਿ ਇਸ ਦੇ ਅੱਗੇ ਨਾ ਜਾਓ ਤਾਂ ਜੋ ਜਾਨੀ ਮਾਨੀ ਨੁਕਸਾਨ ਹੋ ਸਕਦਾ ਹੈ, ਇਸ ਚੀਜ਼ ਤੋਂ ਪਰਹੇਜ਼ ਕਰੋ, ਆਵਾਜਾਈ ਦਾ ਪਰਹੇਜ਼ ਕਰੋ। ਪਰ ਫਿਰ ਵੀ ਜੇਕਰ ਤੁਹਾਨੂੰ ਮੈਂ ਬਕਾਇਦਾ ਟਾਈਮਾਂ ਦੇ ਨਾਲ ਵੀ ਵੀਡੀਓ ਦਿਖਾ ਰਿਹਾ ਕਿ ਉੱਥੇ ਜਦੋਂ ਗਰਾਊਂਡ ਰਿਐਲਿਟੀ ਮੈਂ ਪੇਸ਼ ਕਰਨ ਲਈ ਤੁਹਾਡੇ ਸਾਰਿਆਂ ਲਈ ਉੱਥੇ ਪਹੁੰਚਿਆ ਸੀਗਾ, ਤਾਂ ਕਿਸ ਤਰ੍ਹਾਂ ਕੁਝ ਕੁਝ ਟਾਈਮ ਬਾਅਦ ਲੋਕੀ ਆਮ ਤੌਰ ਤੇ ਜਾ ਰਹੇ ਸੀ। ਲੋਕੀ ਵੀ ਇਸ ਚੀਜ਼ ਬਾਰੇ ਸਤਰਕ ਨਹੀਂ ਹੈ ਕਿ ਸਾਡੀ ਜਾਨ ਇਸ ਤਰ੍ਹਾਂ ਹੀ ਜਾ ਸਕਦੀ ਹੈ। ਪਰ ਗੱਲ ਕਰੀਏ, PSPCL department ਇਕੱਲਾ ਉਰੇ ਤੱਕ ਰਿਸਪੌਂਸਿਬਲ ਨਹੀਂ ਹੈ, ਇਹਨਾਂ ਦੀ ਹੋਰ ਵੀ ਕਈ ਗੱਲਾਂ ਨੇ ਜਾਂ ਕਈ ਅਜਿਹੇ ਕਹਿ ਲਈਏ ਕਿ ਜਿਹੜੇ ਘਪਲੇ ਨੇ ਜਾਂ ਜਿਹਨਾਂ ਉੱਤੇ ਧਿਆਨ ਨਹੀਂ ਦਿੰਦੇ, ਉਹ ਵੀ ਤੁਹਾਨੂੰ ਸੁਚੇਤ ਕਰਦੀ ਹੈ ਕਿ ਜਿਸ ਤਰ੍ਹਾਂ ਗੁਰੂ ਨਾਨਕ ਨਗਰ ਦੇ ਵਿੱਚ ਹੀ ਸ਼ਰੇਆਮ ਬੜੇ ਜੋਰਾਂ ਸ਼ੋਰਾਂ ਨਾਲ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ tuition centres, institutes, IELTS centre ਚੱਲ ਰਹੇ ਨੇ, ਜਿਨ੍ਹਾਂ ਉੱਤੇ ਕੋਈ ਕਾਰਵਾਈ ਨਹੀਂ ਹੈ। ਕਾਰਵਾਈ ਕਿਉਂ ਨਹੀਂ ਹੈ? ਕਿਉਂਕਿ ਇਹਨਾਂ ਉੱਤੇ ਜਿਹੜੇ ਰੈਜ਼ੀਡੈਂਸ਼ੀਅਲ ਮੀਟਰ ਲੱਗੇ ਹੋਏ ਨੇ, ਰੈਜ਼ੀਡੈਂਸ਼ੀਅਲ ਮੀਟਰਾਂ ਦੀ ਵਰਤੋਂ ਕਰਕੇ ਇਹ ਕਮਰਸ਼ੀਅਲ ਬਿਜਲੀ ਤੌਰ ਤੇ ਯੂਜ਼ ਕਰਦੇ ਆ, ਤਾਂ ਜੋ ਬੱਚਿਆਂ ਨੂੰ ਪੜ੍ਹਾਉਂਦੇ ਆ ਤੇ ਅਰਨਿੰਗ ਸੋਰਸ ਬਣਾਉਂਦੇ ਆ ਆਪਦਾ। ਔਰ ਇਹ ਕੋਈ ਇੱਕ ਇੱਕ ਤੋਂ 10 ਬੱਚਿਆਂ ਦਾ ਬੈਚ ਨਹੀਂ, ਇਹ 30-30 ਤੋਂ 50-50 ਬੱਚਿਆਂ ਦਾ ਬੈਚ ਉੱਥੇ ਚੱਲ ਰਿਹਾ ਹੁੰਦਾ। ਗੱਲ ਸਿਰਫ ਉਰੀ ਨਹੀਂ ਖਤਮ ਹੁੰਦੀ, ਗੱਲ ਇਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਕਿ ਆਖਰ ਜੇਕਰ ਉੱਥੇ ਵੀ ਕੋਈ ਅੱਗ ਲੱਗ ਜਾਵੇ, ਕੋਈ ਐਮਰਜੈਂਸੀ ਐਗਜ਼ਿਟ ਨਹੀਂ ਹੈ, ਕੋਈ ਫਾਇਰ ਐਕਸਟਿੰਗੁਇਸ਼ਰ ਨਹੀਂ ਹੈ। ਇਹਨਾਂ ਦੀ ਸ਼ਰੇਆਮ ਇਹ ਇੱਕ ਤਰ੍ਹਾਂ ਦੀ ਥੈਫਟ ਕਹਿ ਸਕਦੇ ਹਾਂ ਇੰਸਟੀਚਿਊਟ ਵਾਲਿਆਂ ਦੀ ਕਿ ਇਹ ਸ਼ਰੇਆਮ ਥੈਫਟ ਕਰ ਰਹੇ ਨੇ ਏਰੀਆ ਦੇ ਵਿੱਚ ਤੇ PSPCL ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਜੇਕਰ ਜਾਣਕਾਰੀ ਹੈ ਤਾਂ ਉਸ ਦੇ ਉੱਤੇ ਇਹ ਬਣਦੀ ਕਾਰਵਾਈ ਨਹੀਂ ਕਰਦੇ। ਹੋਰ ਤੇ ਹੋਰ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਈਏ ਕਿ ਇਸ ਦੇ ਵਿਰੁੱਧ ਜਿਹੜਾ ਥੈਫਟ ਦਾ ਕੇਸ ਬਣਦਾ ਹੈ, ਉਸ ਦੇ ਉੱਤੇ ਹੁਣ ਤੱਕ ਇੰਨੇ ਮਾਮਲੇ ਕੋਈ ਦੇਖਣ ਨੂੰ ਨਹੀਂ ਮਿਲੇ ਨੇ। ਗੱਲ ਕਰੀਏ ਅਖਬਾਰਾਂ ਦੇ ਵਿੱਚ ਵੀ, ਪ੍ਰਿੰਟ ਮੀਡੀਆ ਰਾਹੀਂ ਵੀ ਕੋਈ ਇੰਨੀ ਚੀਜ਼ਾਂ ਦੇਖਣ ਨੂੰ ਜਾਂ ਸੁਣਨ ਨੂੰ ਨਹੀਂ ਮਿਲੀਆਂ ਕਿ ਇਹ ਥੈਫਟ ਦੇ ਉੱਤੇ ਇੰਨੇ ਕੇਸ ਬਣੇ ਹੋਣ ਜਾਂ ਇਹਨਾਂ ਦੇ ਚਲਾਨ ਕੱਟੇ ਗਏ ਹੋਣ। ਇਹ ਸ਼ਾਇਦ ਪੰਜਾਬ ਕਿਆ ਪੂਰੇ ਇੰਡੀਆ ਦਾ ਇਹੀ ਰਿਵਾਜ ਹੈ ਕਿ ਜਦੋਂ ਤੱਕ ਕਿਸੇ ਦੀ ਜਾਨ ਨਹੀਂ ਚਲੀ ਜਾਂਦੀ, ਉਹ ਧਰਨਿਆਂ ਤੇ ਨਹੀਂ ਬੈਠਦਾ, ਉਦੋਂ ਤੱਕ ਕੋਈ ਵੀ ਡਿਪਾਰਟਮੈਂਟ ਸੁਚੇਤ ਨਹੀਂ ਹੁੰਦਾ। ਹਾਲਾਂਕਿ ਹੁਣ ਵੀ ਹਾਲੇ ਵੀ ਟਾਈਮ ਹੈ ਕਿ ਆਖਰ ਜੇਕਰ ਆਪਾਂ ਸੁਚੇਤ ਹੋ ਜਾਈਏ। ਗੱਲ ਕਰੀਏ ਪੰਜਾਬ ਦੇ ਵਿੱਚ ਇਸ ਵੇਲੇ ਬੜਾ ਰੌਲਾ ਪਿਆ ਹੋਇਆ ਕਿ ਜਿਹੜੀ ਬਿਜਲੀ ਦੀ ਕੰਜ਼ੰਪਸ਼ਨ ਹੈਗੀ ਉਹ ਬਹੁਤ ਜ਼ਿਆਦਾ ਹੋ ਰਹੀ ਹੈ, ਜਿਸ ਕਾਰਨ ਬਿਜਲੀ ਘਟਦੀ ਜਾ ਰਹੀ ਹੈ ਦਿਨ ਪ੍ਰਤੀ ਦਿਨ। ਪਰ ਇਹੀ ਜਿਹੜੇ 600 ਯੂਨਿਟ ਦੀ ਗੱਲ ਕਰਦੇ ਹਾਂ, 600 ਯੂਨਿਟ ਵਾਲੀ ਸਕੀਮ ਹੈ, ਇਸ ਦੇ ਵਿੱਚ ਪੰਜਾਬ ਸਰਕਾਰ ਨੂੰ ਜਦੋਂ ਚਿੱਠੀ ਲਿਖੀ ਗਈ ਸੀ, ਇਸ ਦੇ ਬਾਰੇ ਮੈਂ ਪਹਿਲਾਂ ਵੀ ਇੱਕ ਐਕਸਕਲੂਸਿਵ ਸਟੋਰੀ ਕੀਤੀ ਸੀ, ਜੋ ਕਿ ਤੁਸੀਂ ਆਈ ਬਟਨ ਦੇ ਵਿੱਚ ਵੀ ਦੇਖ ਸਕਦੇ ਹੋ ਜਾ ਕੇ। ਪਰ ਇਹ 600 ਯੂਨਿਟ ਦੀ ਜਿਹੜੀ ਕਹਾਣੀ ਹੈਗੀ, ਇਹਦੇ ਵਿੱਚ ਹੁਣ 10 ਤੋਂ 12 ਪੈਸੇ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਵਧੇ ਆ ਕਿ ਪਰ ਯੂਨਿਟ ਜੇ 601 ਯੂਨਿਟ ਹੋ ਜਾਂਦਾ ਤਾਂ ਆਪਾਂ ਨੂੰ ਉਸ ਦੇ ਪੈਸੇ ਭਰਨੇ ਪੈਂਦੇ ਆ 2 ਮਹੀਨਿਆਂ ਦੇ ਵਿੱਚ, ਜਿਹੜਾ 2 ਮਹੀਨਿਆਂ ਦਾ 600 ਯੂਨਿਟ ਮਿਲਦਾ ਫ੍ਰੀ ਆਪਾਂ ਨੂੰ। ਪਰ ਉਸ ਦੇ ਵਿੱਚ ਜਿਹੜੇ 10 ਤੋਂ 12 ਪੈਸੇ ਵਧੇ ਸੀਗੇ, ਉਹ 10 ਤੋਂ 12 ਪੈਸਿਆਂ ਦੇ ਉੱਤੇ ਜੇਕਰ ਆਪਾਂ ਧਿਆਨ ਦਈਏ ਤਾਂ ਉਹ ਕਿਸ ਨੂੰ ਭੁਗਤਣੇ ਪੈਣਗੇ? ਆਪਣੇ ਵਰਗੇ ਆਮ ਲੋਕਾਂ ਨੂੰ ਹੀ ਭੁਗਤਣੇ ਪੈਣਗੇ, ਕਿਉਂਕਿ ਇਹਨਾਂ ਉੱਤੇ ਕੋਈ ਬਣਦੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਹੜੇ ਇਹ ਰੈਜ਼ੀਡੈਂਟ ਘਰੇਲੂ ਯੂਨਿਟ ਵਰਤ ਕੇ ਜਿਹੜੇ ਆਪਣੇ ਪੈਸੇ ਕਮਾ ਰਹੇ ਨੇ ਤੇ ਕਮਰਸ਼ੀਅਲ ਜਿਹੜੀ ਬਿਜਲੀ ਹੈਗੀ ਉਹ ਨਹੀਂ ਵਰਤ ਰਹੇ, ਨਾ ਕਿ ਉੱਥੇ ਮਿਲ ਸਕਦਾ। ਜੇਕਰ ਉੱਥੇ ਹੋ ਸਕਦਾ ਹੈ ਕਿ ਕਮਰਸ਼ੀਅਲ ਮੀਟਰ ਵੀ ਦਿੱਤੇ ਗਏ ਹੋਣ PSPCL ਵੱਲੋਂ, ਜੇ ਦਿੱਤੇ ਗਏ ਨੇ ਤਾਂ ਸਾਫ਼ ਤੌਰ ਤੇ ਇਲੀਗਲ ਜ਼ਾਹਿਰ ਹੁੰਦੇ ਨੇ, ਕਿਉਂਕਿ ਨਾ ਤਾਂ ਉੱਥੇ ਕੋਈ ਐਮਰਜੈਂਸੀ ਐਗਜ਼ਿਟ ਹੈ ਤੇ ਨਾ ਹੀ ਉਹਦਾ ਨਕਸ਼ਾ ਜਿਹੜਾ ਪਾਸ ਹੈ ਉਹ ਕਮਰਸ਼ੀਅਲ ਹੋ ਸਕਦਾ ਹੈ। ਸੋ ਐਟ the and ਗੱਲ ਇਹ ਦੇਖਣ ਵਾਲੀ ਹੈ ਕਿ ਕਦੋਂ ਤੱਕ ਇਹੀ ਜਿਹੜੀ ਛੋਟੇ ਛੋਟੇ ਕ੍ਰਾਈਮਸ ਚੱਲਦੇ ਰਹਿਣਗੇ ਤੇ ਇਹ ਕਿਸੇ ਦਾ ਜਾਨ ਲੈਣ ਤੱਕ ਜਾਣਗੇ। ਜਲਦ ਮਿਲਾਂਗੇ ਹੋਰ ਨਵੇਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।